ਇਹ ਲੱਖ ਦੀਆਂ ਤਿੰਨ ਆ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ ਬਾਈ ਜੀ।
ਟੈਕਸਮੋ ਹੈ ਜੀ।
ਠੀਕ ਹੈ ਜੀ।
ਹਾਂਜੀ।
ਟੈਕਸਮੋ।
ਹਾਂਜੀ।
ਲੈ ਵੀ ਗੁਰਪ੍ਰੀਤ, ਨੇੜੇ ਆ ਜਾ ਮਾੜਾ ਜਿਹਾ, ਦਿਖਾ ਦੇ।
ਪੰਜ।
ਆ ਜਿਹੜਾ ਤਿੰਨ ਵਾਲਾ ਸਕੀਮ ਜੀ ਚੱਲੀ ਜਾਂਦੀ ਹੈ, ਇਹ ਫਿਰ ਆਪਾਂ ਤਿੰਨ ਵਾਲੀ ਆਪਾਂ ਵੀ ਕਰਤਾ ਤਿੰਨ ਵਾਲਾ ਕੰਮ, ਹਨਾ?
ਹਾਂਜੀ, ਆਪਾਂ ਹੀ ਕਰਤਾ ਜੀ।
ਲਓ ਜੀ, ਆ ਦੇਖ ਸਕਦੇ ਹੋ, ਲੱਖ ਦੀਆਂ ਤਿੰਨ ਹੈ ਬਾਈ।
ਹਾਂਜੀ।
ਦੱਸੋ ਇਹਦੇ ਵਿੱਚ ਬਾਈ ਫੀਚਰ ਕੀ ਕੀ ਨੇ ਆਪਣੇ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮੀਤਾ ਮਾਨਸਾ। ਅੱਜ ਆਪਾਂ ਪਹੁੰਚੇ ਮੌੜ ਮੰਡੀ, ਹਨਾ? ਮੌੜ ਮੰਡੀ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਸਕੂਟਰੀਆਂ ਦਾ ਸਟਾਕ ਲੈ ਕੇ ਆਏ ਹਾਂ, ਬਹੁਤ ਹੀ ਘੈਂਟ ਆ। ਆਪਾਂ ਪਹੁੰਚੇ ਹਾਂ ਮਾਨ ਐਗਰੋ ਇੰਡਸਟਰੀ ਤੇ, ਹਨਾ? ਅਹ ਤੁਹਾਨੂੰ ਅੰਦਰ ਦਿਖਾਉਣੇ ਆਪਾਂ ਬਹੁਤ ਹੀ ਸੋਹਣੀਆਂ ਸੋਹਣੀਆਂ ਸਕੂਟਰੀਆਂ, ਘੈਂਟ ਚੀਜ਼ਾਂ ਵਿਖਾਉਣੇ ਆ। ਬਾਕੀ ਗੱਲਬਾਤ ਕਰਦੇ ਆ ਵੀਰੇ ਨਾਲ, ਆ ਜਾਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਠੀਕ ਹੈ ਜੀ, ਬਹੁਤ।
ਤੇ ਲਓ ਜੀ, ਫਿਰ ਆਪਾਂ ਦੇ ਦਈਏ ਆਪਾਂ ਸਕੂਟਰੀਆਂ ਬਾਰੇ ਜਾਣਕਾਰੀ ਆਪਣੇ ਭਰਾਵਾਂ ਨੂੰ। ਹਾਂਜੀ, ਲਓ ਜੀ, ਅਹ ਇੱਥੇ ਹੀ ਕਰੀਏ ਜੀ ਸਟਾਰਟ ਫਿਰ ਆਪਾਂ।
ਹਾਂਜੀ ਹਾਂਜੀ, ਬਿਲਕੁਲ ਜੀ। ਇਹ ਇੱਥੇ ਸਟਾਰਟ ਕਰ ਲਓ ਜੀ।
ਲਓ ਜੀ, ਇਹ ਹੁਣ ਤਿੰਨੇ ਕਿਵੇਂ ਲਾ ਕੇ ਜੀ ਖੜਾਏ ਖੜੇ ਆ ਜੀ ਇਹ?
ਇਹ ਲੱਖ ਦੀਆਂ ਤਿੰਨ ਆ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ ਬਾਈ ਜੀ।
ਟੈਕਸਮੋ ਹੈ ਜੀ।
ਠੀਕ ਹੈ ਜੀ।
ਹਾਂਜੀ।
ਟੈਕਸਮੋ।
ਹਾਂਜੀ।
ਲੈ ਵੀ ਗੁਰਪ੍ਰੀਤ, ਨੇੜੇ ਆ ਜਾ ਮਾੜਾ ਜਿਹਾ, ਦਿਖਾ ਦੇ।
ਪੰਜ।
ਆ ਜਿਹੜਾ ਤਿੰਨ ਵਾਲਾ ਸਕੀਮ ਜੀ ਚੱਲੀ ਜਾਂਦੀ ਹੈ, ਇਹ ਫਿਰ ਆਪਾਂ ਤਿੰਨ ਵਾਲੀ ਆਪਾਂ ਵੀ ਕਰਤਾ ਤਿੰਨ ਵਾਲਾ ਕੰਮ, ਹਨਾ?
ਹਾਂਜੀ, ਆਪਾਂ ਹੀ ਕਰਤਾ ਜੀ।
ਲਓ ਜੀ, ਆ ਦੇਖ ਸਕਦੇ ਹੋ, ਲੱਖ ਦੀਆਂ ਤਿੰਨ ਹੈ ਬਾਈ।
ਹਾਂਜੀ।
ਦੱਸੋ ਇਹਦੇ ਵਿੱਚ ਬਾਈ ਫੀਚਰ ਕੀ ਕੀ ਨੇ ਆਪਣੇ ਕੋਲ ਇਹਦੇ ਚ?
ਇਹ ਪੰਜ ਬੈਟਰੀਆਂ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਪੰਜ ਬੈਟਰੀਆਂ ਜਿਹੜਾ ਪੈਕਅਪ ਹੈ ਇਹਦਾ ਤੇ।
ਤੇ ਹਾਂਜੀ, ਤੇਤੀ ਐਂਪੀਅਰ ਦੀ ਬੈਟਰੀ ਹੋਊਗੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਕਿੰਨੀ ਦੱਸਿਆ ਜੀ ਆਪਾਂ?
ਤੇਤੀ ਐਂਪੀਅਰ।
ਤੇਤੀ ਐਂਪੀਅਰ ਦੀ।
ਹਾਂਜੀ।
ਤੇ ਬਾਕੀ ਲੋਡ ਇਹ ਕਿੰਨਾ ਕੁ ਲੋਡ ਲੈ ਲੈਂਦੀਆਂ ਜੀ ਇਹ?
ਲੋਡ ਦੋ ਜਾਣੇ ਬਈ, ਭਾਵੇਂ ਤਿੰਨ ਬਈ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂਜੀ।
ਚਲੋ ਤੁਸੀਂ ਐ ਮੰਨ ਲਓ ਵੀ ਡੇਢ ਤੋਂ ਦੋ ਦੋ ਡੇਢ ਕੁਇੰਟਲ ਦੇ ਲਗਭਗ ਹੈਗੀ ਹੈ ਕਪੈਸਿਟੀ ਦੀ ਆਰਾਮ ਨਾਲ।
ਹਾਂ ਹਾਂ ਹਾਂਜੀ ਹਾਂਜੀ।
ਤੇ ਕਿੰਨੇ ਕਿਲੋਮੀਟਰ ਕੱਢ ਜਾਂਦੀ ਹੈ ਅੰਦਾਜ਼ਾ ਜਿਹਾ ਜੀ ਇਹ?
ਇਹ ਕੱਢ ਜਾਂਦੀ ਪਚਵੰਜਾ ਤੋਂ ਸੱਠ ਕਿਲੋਮੀਟਰ ਜੀ।
ਪਚਵੰਜਾ ਤੋਂ ਸੱਠ।
ਹਾਂਜੀ।
ਤੇ ਸਪੀਡ ਕਿੰਨੀ ਕੁ ਵਗ ਜਾਂਦੀ ਹੈ ਬਾਈ ਜੀ ਇਹਦੀ?
ਸਪੀਡ ਵਗ ਜਾਂਦੀ ਹੈ ਪੰਤਾਲੀ ਤੇ, ਚਾਲੀ ਪੰਤਾਲੀ ਤੇ।
ਹਾਂ, ਚਾਲੀ ਤੋਂ ਪੰਤਾਲੀ ਬਹੁਤ ਵਧੀਆ ਨਾਰਮਲ ਸਪੀਡ ਹੈ।
ਹਾਂਜੀ।
ਕਹਿਣ ਦਾ ਭਾਵ ਕਿਸੇ ਬੱਚੇ ਨੇ ਚਲਾਉਣੀ ਹੈ ਤੇ ਕਿਸੇ ਭੈਣ ਨੇ ਚਲਾਉਣੀ ਹੈ ਤੇ ਆਮ ਬਜ਼ੁਰਗਾਂ ਵਾਸਤੇ ਬਹੁਤ ਵਧੀਆ ਚੀਜ਼ ਹੈ, ਹਨਾ ਜੀ?
ਬਹੁਤ ਵਧੀਆ ਜੀ, ਹਾਂਜੀ।
ਹਾਂਜੀ, ਤੇ ਇਹ ਤਾਂ ਹੋ ਗਈਆਂ ਆਪਣੀਆਂ ਲੱਖ ਦੀਆਂ ਤਿੰਨ, ਤੇ ਗਾਹਾਂ ਵਾਲੀਆਂ ਤੇ ਵੀ ਆਪਾਂ ਝਾਤ ਮਾਰ ਦਈਏ ਜੀ।
ਹਾਂਜੀ।
ਬਾਈ ਜੀ ਆ ਜਾਓ ਫਿਰ।
ਠੀਕ ਹੈ ਜੀ।
ਚਲੋ ਆ ਜਾਓ, ਉਧਰਲੇ ਪਾਸੇ ਸਟਾਰਟ ਕਰਦੇ ਆਪਾਂ, ਹਨਾ?
ਆ ਆ ਜੀ।
ਆ ਜਾ ਗੁਰਪ੍ਰੀਤ, ਦਿਖਾ ਦਈਏ ਅੱਜ ਫਿਰ ਬਹੁਤ ਘੈਂਟ ਘੈਂਟ ਬਾਈ ਹੋਰਾਂ ਕੋਲੇ ਜਿਹੜੀਆਂ ਹੁਣ।
ਇਹ ਡਬਲ ਲਾਈਟ ਆ ਗਈ।
ਠੀਕ ਹੈ ਜੀ। ਲਓ ਬਾਈ ਜੀ।
ਇਹ ਚਾਲੀ ਹਜ਼ਾਰ ਦੀ ਹੈ ਜੀ।
ਠੀਕ ਹੈ ਜੀ, ਚਾਲੀ ਹਜ਼ਾਰ ਚ ਆ ਗਈ। ਇਹਦੀ ਲਾਈਟ ਹੈ ਜਿਹੜੀ ਇਹ ਸ਼ਾਈਨਿੰਗ ਹੀ ਹੋਰ ਦਿੰਦੇ ਆ, ਹਨਾ?
ਹਾਂਜੀ।
ਮਤਲਬ ਇਹਦਾ ਜਿਹੜਾ ਡਿਜ਼ਾਈਨ ਹੀ ਹੋਰ ਕੀਤਾ ਹੋਇਆ।
ਹਾਂਜੀ।
ਇਹ ਡਬਲ ਲਾਈਟ ਦੇ ਵਿੱਚ ਆ ਗਏ ਬਾਈ ਜੀ, ਦੇਖ ਸਕਦੇ ਹੋ ਤੁਸੀਂ।
ਹਾਂਜੀ।
ਤੇ ਇਹ ਰੌਕ ਦੀ ਹੈਗੀ ਜੀ?
ਹਾਂਜੀ, ਇਹ ਵੀ ਟੌਕਸਮੋ ਦੀ ਹੈ ਜੀ। ਹਾਂਜੀ, ਟੌਕਸਮੋ ਦੀ ਰੌਕ।
ਅੱਛਾ, ਟੌਕਸਮੋ ਦੀ, ਠੀਕ ਹੈ ਜੀ। ਟੌਕਸਮੋ ਦੀ ਰੌਕ। ਇਹਦਾ ਕੋਈ ਮਾੜਾ ਮੋਟਾ ਉਧਰੋਂ ਕਿੰਨਾ ਕੁ ਫਰਕ ਹੈ, ਇਹਦੇ ਫੀਚਰਾਂ ਦਾ ਫਰਕ ਹੈ ਜੀ?
ਇਹ ਉਹਦੇ ਨਾਲ ਹੈਵੀ ਹੈ ਥੋੜ੍ਹੀ ਜੀ।
ਠੀਕ ਹੈ ਜੀ।
ਹਾਂਜੀ। ਤੇ
ਹਾਂਜੀ ਹਾਂ, ਇਹਦੀ ਸਪੀਡ ਦਾ ਵੀ ਕੋਈ ਫਰਕ ਪਿਆ ਜੀ ਮਾੜਾ ਮੋਟਾ?
ਹਾਂ, ਸਪੀਡ ਫਰਕ ਹੈ ਜੀ।
ਠੀਕ ਹੈ ਜੀ।
ਇਹ ਇਹ ਪੰਜਾਹ ਦੇ ਭਾਈ ਦੀ।
ਠੀਕ ਹੈ ਜੀ।
ਹਾਂਜੀ।
ਹਾਂ, ਪੰਜਾਹ ਤੱਕ ਥੋੜਾ ਬਹੁਤਾ ਮੰਨ ਲਓ ਜੇ ਰੇਟ ਦਾ ਫਰਕ ਹੈ ਤਾਂ ਥੋੜੇ ਬਹੁਤੇ ਉਹਦੇ ਫੀਚਰਾਂ ਦਾ ਵੀ ਫਰਕ ਹੈਗਾ, ਹਨਾ?
ਹਾਂਜੀ ਹਾਂਜੀ।
ਇਹ ਦੋਨੇ ਆਪਣੇ ਚਾਲੀ ਚ ਆ ਗਈਆਂ ਜੀ।
ਹਾਂਜੀ, ਚਾਲੀ ਚਾਲੀ।
ਠੀਕ ਹੈ ਜੀ। ਹੁਣ ਇੱਧਰਲੀ ਸਾਈਡ ਆ ਗਈ ਜੀ ਆਪਣੀ।
ਉਹ ਸਕੂਟਰ ਆ ਗਿਆ ਜੀ।
ਠੀਕ ਹੈ ਜੀ। ਆਹ ਸਕੂਟਰ ਚ ਆ ਗਿਆ, ਪਹਿਲਾਂ ਵੈਸਪਾ ਚੱਲਦਾ ਹੁੰਦਾ ਜੀ, ਹਨਾ?
ਹਾਂ ਹਾਂਜੀ ਹਾਂ।
ਲਓ ਜੀ,
ਇਹ ਵੀ ਚਾਲੀ ਹਜ਼ਾਰ ਦਾ ਜੀ।
ਠੀਕ ਹੈ ਜੀ।
ਹਾਂਜੀ।
ਇਹ ਕਿਹੜੀ ਉਹਦਾ ਆ ਗਿਆ ਜੀ ਫਿਰ ਇਹ?
ਇਹ ਸੈਂਜੋ ਦਾ ਆ ਗਿਆ ਜੀ।
ਸੰਜੋ ਦਾ।
ਹਾਂਜੀ।
ਇਹ ਵੀ ਚੀਜ਼ ਘੈਂਟ ਹੈ ਜੀ, ਹਨਾ?
ਇਹ ਇਹ ਇਹਦੇ ਵਿੱਚ ਹੀ ਤੇਤੀ ਐਂਪੀਅਰ ਦੀਆਂ ਬੈਟਰੀਆਂ।
ਤੇ ਇਹਦੇ 'ਚ ਵੀ ਤੇਤੀ ਦੀ ਤੇ ਬੈਟਰੀ ਬੈਕਅਪ ਉਹੀ ਪੰਜ ਵਾਲੀ ਹੈ ਜੀ ਸਿਸਟਮ?
ਹਾਂਜੀ, ਉਹੀ ਹੈ, ਸੇਮ ਹੀ।
ਠੀਕ ਹੈ ਜੀ। ਬੈਟਰੀ ਮੰਨ ਲਓ ਪੰਜ ਬੈਟਰੀਆਂ ਵਾਲੀ ਬੈਕਅਪ ਹੈ। ਇਹਦੇ ਤੇ ਕਈ ਵਾਰੀ ਇਹ ਗੱਲ ਹੁੰਦੀ ਹੈ ਨਾ, ਉਹਨਾਂ ਨੂੰ ਤਾਂ ਲੇਡੀਜ਼ ਜਾਂ ਬੱਚੇ ਜ਼ਿਆਦਾ ਚਲਾਉਂਦੇ ਨੇ। ਕਈ ਵਾਰੀ ਕੋਈ ਭਰਾ ਪਹਿਲਾਂ ਜਿਹਨੇ ਸਕੂਟਰ ਚਲਾਏ ਹੁੰਦੇ ਨੇ ਨਾ, ਉਹਨੂੰ ਇਹ ਸ਼ੇਪ ਵਧੀਆ ਲੱਗਦੀ ਹੈ।
ਹਾਂਜੀ ਹਾਂਜੀ ਹਾਂਜੀ
ਸਿਆਣੇ ਜਿਹੇ ਬੰਦੇ ਨੇ, ਉਹ ਇਹ ਚੀਜ਼ ਨੂੰ ਚਲਾ ਕੇ ਖੁਸ਼ ਹੁੰਦੇ ਨੇ, ਕਿਉਂ ਇਹਦੀ ਜਿਹੜੀ ਸ਼ੇਪ ਹੈ, ਸ਼ਾਈਨਿੰਗ ਹੈ ਤੇ ਚਲਾਉਣ ਦੇ ਵਿੱਚ ਵੀ ਇਹ ਸਕੂਟਰ ਵਾਂਗੂ ਲੱਗਦਾ।
ਹਾਂਜੀ ਹਾਂਜੀ ਹਾਂਜੀ
ਚੀਜ਼ ਘੈਂਟ ਹੈ, ਬਹੁਤ ਵਧੀਆ। ਹਾਂ, ਪਹਿਲਾਂ ਸਕੂਟਰ ਆਉਂਦੇ ਹੁੰਦੇ ਸੀਗੇ ਜੀ ਤੇ ਦੁਬਾਰੇ ਉਹੀ ਚੀਜ਼ ਫੇਰ ਚੱਲ ਪਈ ਬਈ, ਦੇਖ ਸਕਦੇ ਹੋ ਹਨਾ। ਤੇ ਇਹ ਸਾਰਾ ਉਹੀ ਆ ਗਿਆ ਜੀ ਆਪਣੇ ਕੋਲੇ।
ਹਾਂਜੀ। ਉਹੀ ਆ ਗਿਆ ਜੀ।
ਲਓ ਜੀ, ਇਹ ਆ ਗਈ ਆਪਣੇ ਕੋਲੇ ਜਮਾ ਜੈਡ ਬਲੈਕ ਚ ਆ ਗਿਆ ਹਨਾ। ਤੇ ਬਾਕੀ ਆ ਕਲਰ ਹੋਰ ਬਹੁਤ ਸਾਰੇ ਪਏ ਨੇ ਵੀਰੇ ਹੋਰਾਂ ਕੋਲੇ।
ਹਾਂ ਹਾਂਜੀ
ਇੱਕ ਬਾਈ ਜੀ, ਕਈ ਵਾਰੀ ਨਾ ਕਿਸੇ ਭਰਾ ਨੂੰ ਤਕਲੀਫ ਆਉਂਦੀ ਹੈ, ਅਗਲਾ ਕਹਿੰਦਾ ਵੀ ਸਕੂਟਰੀ ਤਾਂ ਆਪਾਂ ਲੈ ਲਈ, ਆਪਾਂ ਨੂੰ ਸਪੇਅਰ ਪਾਰਟ ਦਾ ਬਹੁਤ ਔਖਾ ਹੋ ਜਾਂਦਾ।
ਹਾਂਜੀ।
ਕਿਉਂ ਇਹ ਚੀਜ਼ ਦਾ ਦਿੱਕਤ ਜੀ ਮੰਨਦਾ, ਆਪਣੇ ਕੋਲ ਸਪੇਅਰ ਪਾਰਟ ਮਿਲ ਜਾਂਦਾ ਜੀ ਸਕੂਟਰੀਆਂ ਦਾ?
ਹਾਂ, ਸਪੇਅਰ ਪਾਰਟ ਫੁੱਲ ਮਿਲਦਾ ਜੀ।
ਠੀਕ ਹੈ ਜੀ,
ਜਿਹੜਾ ਮਰਜ਼ੀ ਉਹ ਆਪਾਂ ਲੈ ਕੇ ਦੇਵਾਂ, ਕੋਈ ਚੱਕਰ ਨਹੀਂ, ਜਿਹੜਾ ਮਰਜ਼ੀ ਉਹ ਆਪਣੇ ਕੋਲ ਹੈਗਾ ਵੀ ਸਪੇਅਰ ਪਾਰਟ।
ਠੀਕ ਹੈ।
ਹਾਂ,
ਲਓ ਜੀ, ਬਾਈ ਜੀ ਹੋਰੀ ਕਹਿੰਦੇ ਆਪਣੇ ਕੋਲੇ ਸਪੇਅਰ ਪਾਰਟ ਹੁੰਦਾ ਵੀ ਇਹ, ਕਈ ਵਾਰੀ ਕੋਈ ਚੀਜ਼ ਨਹੀਂ ਹੁੰਦੀ ਤਾਂ ਉਹ ਮੰਗਵਾ ਕੇ ਦੇਣਗੇ।
ਉਹ ਮੰਗਾ ਕੇ।
ਬਾਈ ਹੋਰਾਂ ਦੀ ਪੂਰੀ ਫੁੱਲ ਜ਼ਿੰਮੇਵਾਰੀ ਹੈ।
ਹਾਂਜੀ।
ਤੇ ਇਹ ਬਾਈ ਜੀ ਫਿਰ ਆਪਾਂ ਕਿੰਨੇ ਦੀ ਕਰਤੀ ਜੀ ਇਹ?
ਇਹ ਚਾਲੀ ਹਜ਼ਾਰ ਦੀ ਹੈ ਜੀ।
ਠੀਕ ਹੈ ਜੀ।
ਡਬਲ ਲਾਈਟ ਹੈ ਜੀ ਇਹ।
ਡਬਲ ਲਾਈਟ ਚ ਚਾਲੀ ਹਜ਼ਾਰ ਦੀ ਲੈ ਜਾਓ ਬਈ।
ਹਾਂਜੀ।
ਚੋ ਜ਼ਰੂਰ ਆਪਣੇ ਮਾਨ ਐਗਰੋ ਤੇ, ਹਨਾ ਜੀ?
ਮਾ ਮਾਨ ਐਗਰੋ ਇੰਡਸਟਰੀ, ਮੌੜ ਮੰਡੀ।
ਹਾਂ, ਮਾਨ ਐਗਰੋ ਮੌੜ ਮੰਡੀ। ਤੇ ਬਾਕੀ ਸਿਰੇ ਜਿਹੜਾ ਕੋਈ ਮਾੜਾ ਮੋਟਾ ਮਾਨ ਤਾਨ ਉਹ ਜ਼ਰੂਰ ਬਾਈ ਜੀ ਤੁਸੀਂ ਜ਼ਰੂਰ ਰੱਖਿਓ ਹਨਾ।
ਜ਼ਰੂਰ ਕਰਾਂਗੇ।
ਤੇ ਇੱਕ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਬੱਤੀ ਜ਼ੀਰੋ ਤੀਹ ਇਕਤਾਲੀ।
ਤੇ ਆਪਣੀ ਲੋਕੇਸ਼ਨ ਵੀ ਪਾ ਦਿਓ ਵੀ, ਲੋਕੇਸ਼ਨ ਆਪਾਂ ਇਸ ਟਾਈਮ ਕਿੱਥੇ ਖੜੇ ਆ?
ਫੈਕਟਰੀ ਰੋਡ, ਮੌੜ ਮੰਡੀ, ਪੈਟਰੋਲ ਪੰਪ ਦੇ ਸਾਹਮਣੇ।
ਲਓ ਜੀ, ਜਿਹੜਾ ਇੰਡੀਅਨ ਪੈਟਰੋਲ ਪੰਪ ਹੈ ਉਹਦੇ ਬਿਲਕੁਲ ਸਾਹਮਣੇ ਵਾਂਗੂ ਹੀ ਹੈ ਇਹ ਚੀਜ਼।
ਹਾਂਜੀ ਹਾਂਜੀ, ਸਾਹਮਣੇ ਹੈ ਜੀ। ਹਾਂਜੀ
ਜਦੋਂ ਮਰਜ਼ੀ ਪਹੁੰਚੋ ਆਪਣਾ ਮਾਨ ਐਗਰੋ ਤੇ, ਹਨਾ ਜੀ। ਤੇ ਇੱਕ ਆਪਾਂ ਖੇਤੀਬਾੜੀ ਦਾ ਕੀ ਨਾਲ ਆਪਣੇ ਹੋਰ ਰੱਖਿਆ ਜੀ ਪ੍ਰੋਸੀਜਰ, ਉਹਦੇ ਬਾਰੇ ਮਾੜੀ ਮੋਟੀ ਜਾਣ।
ਹਾਂਜੀ, ਮਾਨ ਹੈ ਜੀ। ਉਹ ਆਪਣੇ ਕੋਲ ਇਸ ਖੇਤੀਬਾੜੀ ਵਾਲੇ ਸੰਦ ਵੀ ਹੁੰਦੇ ਆ ਜੀ।
ਠੀਕ ਹੈ ਜੀ। ਕਈ ਵਾਰੀ ਕਿਸੇ ਭਰਾ ਨੂੰ ਕੋਈ ਖੇਤੀਬਾੜੀ ਨਾਲ ਸੰਬੰਧਿਤ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਨਾ, ਬਾਈ ਜੀ ਹੋਰਾਂ ਕੋਲੇ ਇਹ ਚੀਜ਼ ਦੀ ਵੀ ਏਜੰਸੀ ਹੈਗੀ ਆ।
ਹਾਂਜੀ ਹਾਂਜੀ।
ਤੇ ਬਾਈ ਜੀ ਹੋਰੀ, ਹਾਂਜੀ, ਇਹ ਰੋਟਾਵੇਟਰ ਆ ਗਏ ਹਨਾ ਜੀ।
ਇਹ ਰੋਟਾਵੀਟਰ ਹੈ ਜੀ। ਹਾਂਜੀ
ਤੇ ਬਾਕੀ ਸਿਰੇ ਮਸ਼ੀਨਾਂ ਆ ਗਈਆਂ ਜਿਵੇਂ ਜ਼ੀਰੋ ਡਰਿਲ ਜਾਂ ਹੋਰ ਕਿਸੇ ਤਰ੍ਹਾਂ ਦੇ ਤਕਰੀਬਨ।
ਹਾਂਜੀ
ਗੁਰਪ੍ਰੀਤ ਆ ਝਾਤ ਮਰਵਾ ਦੇ, ਮਤਲਬ ਇਹਦੇ ਪੋਸਟ ਲੱਗੇ ਹੋਏ ਨੇ। ਇਹ ਮਸ਼ੀਨਰੀ ਵੀ ਬਾਈ ਜੀ ਹੋਰਾਂ ਕੋਲੇ ਉਪਲਬਧ ਹੈ।
ਹਾਂਜੀ।
ਕਹਿਣ ਦਾ ਭਾਵ ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਹੈ ਇਹਨਾਂ ਦੇ ਵਿੱਚੋਂ ਆ ਮਸ਼ੀਨਰੀ, ਮਤਲਬ ਸੰਦਾਂ ਦੀ ਲੋੜ ਹੈ ਖੇਤੀਬਾੜੀ ਵਾਲਿਆਂ ਦੀ, ਤਾਂ ਬਾਈ ਜੀ ਹੋਰਾਂ ਨਾਲ ਸੰਪਰਕ ਕਰੋ। ਵੀਰੇ ਹੋਰਾਂ ਦਾ ਨੰਬਰ ਆਪਾਂ ਸਕਰੀਨ ਤੇ ਛੱਡਾਂਗੇ, ਮੌੜ ਮੰਡੀ ਮਾਨ ਐਗਰੋ। ਸੋ ਧੰਨਵਾਦ ਬਾਈ ਜੀ ਸਾਰਿਆਂ ਦਾ।
ਧੰਨਵਾਦ।